ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ Khabar Te Nazar ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ ਤੇ ਵੱਖ-ਵੱਖ ਖਬਰਾਂ ਤੇ ਪਾਈ ਦਾ ਚਾਨਣਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਸ਼ਾਮਲ ਮਿੰਟੂ ਜੀ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਇਸ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੇ ਟਿਰਕਿਆਣਾ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਜ਼ੀਰੋ ਨੌ ਦੋ ਸੱਤ ਸੱਤ ਜ਼ੀਰੋ ਇੱਕ ਇੱਕ ਤਿੰਨ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ ਜਿਹੜੇ ਜ਼ਰੀਆ ਬਣਦੇ ਨੇ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਦਾ ਕਰਨ ਦੇ ਲਈ। ਸੋ ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਪਾਇਓ ਚਾਨਣਾ ਕਿ ਅਬੋਹਰ ਦੇ ਵਿੱਚ ਇੱਕ ਮਸ਼ਹੂਰ ਕਾਰੋਬਾਰੀ ਦੀ ਹੱਤਿਆ ਕਰ ਦਿੱਤੀ ਗਈ ਹੈ ਤੇ ਇਹ ਕਾਰੋਬਾਰੀ ਖਾਸਾ ਕਹਿੰਦੇ ਮਸ਼ਹੂਰ ਸੀ ਐਲੀਟ ਪੰਜਾਬੀਆਂ ਦੇ ਵਿੱਚ, ਖਾਸ ਤੌਰ ਤੇ ਹਰਿਆਣੇ ਦੇ ਵਿੱਚ ਵੀ।
ਬਿਲਕੁਲ ਬਿਲਕੁਲ ਜੀ, ਇਹ ਵੈਸੇ ਤੇ ਪੇਸ਼ੇ ਤੋਂ ਦਰਜੀ ਸਨ ਕਹਿ ਲਓ ਪਰ ਇੰਨਾ ਕੰਮ ਸੀ ਇਹਨਾਂ ਦਾ, ਇੰਨਾ ਕੰਮ ਸੀ ਕਿ ਤੁਸੀਂ ਹਿਸਾਬ ਲਾ ਲਓ ਕੀ ਨੇਤਾ ਕੀ ਅਭਿਨੇਤਾ, ਇੱਥੋਂ ਤੱਕ ਕਿ ਜਿਹੜੇ ਐਨ ਆਰ ਆਈਜ਼ ਆ, ਕੁਛ ਐਨ ਆਰ I special ਇੱਥੋਂ ਲੀੜਾ ਲੱਤਾ ਲੈ ਕੇ ਜਾਂਦੇ ਨੇ।
ਜੀ, ਜੀ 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 ਜੀ
ਇਹ ਅਬੋਹਰ ਆ ਜਿਹੜਾ, ਇਹ ਏਰੀਆ ਗੁਰਪ੍ਰੀਤ ਜੀ ਲਾਰੈਂਸ ਹੋਰਾਂ ਦਾ ਹੀ ਆ, ਕਿਉਂਕਿ ਉਹਨਾਂ ਦਾ ਪਿੰਡ ਇਸੇ ਹੀ ਸਬ ਡਿਵੀਜ਼ਨ ਚ ਪੈਂਦਾ ਹੈ, ਹੁਣ ਤਹਿਸੀਲ ਕਹਿ ਲਓ।
ਜੀ।
ਉਹਨਾਂ ਦੇ ਹੀ ਗਰੁੱਪ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਆ ਤੇ ਜ਼ਿੰਮੇਵਾਰੀ ਦੇ ਵਿੱਚ ਇਹ ਆਖਿਆ ਗਿਆ ਕਿ ਇਹ ਸਾਡੇ ਦੁਸ਼ਮਣਾਂ ਦੀ ਸਪੋਰਟ ਕਰਦਾ ਸੀ।
ਜੀ ਜੀ।
ਪਰ ਜੋ ਅੱਜ ਆਹਾਂ ਤੋਂ ਪਤਾ ਕੀਤਾ, ਜੋ ਬਾਜ਼ਾਰ ਦੇ ਵਿੱਚ ਚਰਚਾ ਚੱਲਦੀ ਸੀ, ਕਿਉਂਕਿ ਬਾਜ਼ਾਰ ਬੰਦ ਕਰ ਦਿੱਤਾ ਗਿਆ, ਕਾਰੋਬਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਆ, ਤਾਂ ਜੋ ਗੱਲ ਉੱਥੋਂ ਸੁਣਨ ਨੂੰ ਮਿਲ ਰਹੀ ਆ ਉਹ ਇਹੋ ਆ ਕਿ ਇਹ ਮਾਮਲਾ ਵਸੂਲੀ ਇਤਿਆਦਿਕ ਦੇ ਨਾਲ ਹੀ ਜੁੜਦਾ ਹੈ।
ਜੀ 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 ਜੀ। ਜੀ।
ਤੇ ਮੈਨੂੰ ਤਾਂ ਮੇਰੇ ਇੱਕ ਸੋਰਸ ਨੇ ਦੱਸਿਆ ਕਿ ਇੱਕ ਦੋ ਵਾਰ ਪਹਿਲਾਂ ਵੀ ਲੈਣ ਦੇਣ ਹੋ ਚੁੱਕਾ ਹੈ। ਕੌਣ ਹੈ ਕੌਣ ਨਹੀਂ, ਇਸ ਗੱਲ ਦਾ ਤੇ ਚਲੋ ਆਪਾਂ ਕੋਈ ਦਾਅਵਾ ਨਹੀਂ ਕਰਦੇ।
ਹੂੰ ਜੀ
ਬਹਰਹਾਲ ਇਹ ਹੁੰਦਾ ਕਿ ਹੁਣ ਤੇ ਤੁਸੀਂ ਕਈ ਵੈਬਸਾਈਟਾਂ ਤੇ ਦੇਖਿਆ ਹੋਣਾ ਹੈ ਕਿ ਉਹ ਜਿਹੜੇ ਸ਼ੂਟਰ ਨੇ ਉਹਨਾਂ ਦੀਆਂ ਸੀਸੀਟੀਵੀ ਫੁਟੇਜ ਕਿਤੇ ਤੁਰੇ ਫਿਰਦੇ ਆ, ਕਿਤੇ ਕੁਛ ਕਿਤੇ ਕੁਛ, ਉਹ ਸਾਰਾ ਕੁਝ ਸਾਹਮਣੇ ਆ।
ਜੀ।
ਤਾਂ ਹੁਣ ਇਹੀ ਸਵਾਲ ਹੈ, ਹਾਲਾਂਕਿ ਉੱਥੇ ਹਰਮਨਵੀਰ ਗਿੱਲ ਪਹੁੰਚੇ ਸਨ ਡੀਆਈਜੀ, ਉਹਨਾਂ ਨੇ ਕਿਹਾ ਕਿ ਭੁੱਖ ਨੰਗ ਬੰਦੇ ਆ, ਆਪਣੇ ਆਪ ਨੂੰ ਮਤਲਬ ਕਿ ਚਮਕਾਉਣ ਵਾਸਤੇ ਇਹ ਜੀ ਗੈਂਗਸਟਰ ਬਣਦੇ ਆ ਫਲਾਂ ਫਲਾਂ।
ਜੀ
ਪਰ ਮੇਰਾ ਤਾਂ ਸਵਾਲ ਇਹੋ ਆ ਕਿ ਜੋ ਰੋਕਥਾਮ ਹੁੰਦੀ ਆ, ਅਗਾਊਂ ਰੋਕਥਾਮ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ 'ਚ ਘੱਟ ਰਹੀ ਆ।
ਜੀ
ਔਰ ਸਭ ਤੋਂ ਵੱਡੀ ਗੱਲ ਕਿ ਏਡਾ ਵੱਡਾ ਕਾਰੋਬਾਰੀ ਨਿਸ਼ਾਨੇ ਤੇ ਹੋਵੇ ਔਰ ਪੁਲਿਸ ਕੋਲ ਅਗਾਊਂ ਇਨਪੁਟ ਨਹੀਂ ਸੀ, ਇਹ ਬਹੁਤ ਵੱਡੀ ਗੱਲ ਹੈ।
ਜੀ
ਇਹ ਬਹੁਤ ਵੱਡੀ ਗੱਲ ਆ।
ਜੀ ਜੀ
ਇਹ ਫੇਲਿਅਰ ਹੈ ਸੂਈਆ ਤੰਤਰ ਦਾ ਵੀ ਕਿਤੇ ਨਾ ਕਿਤੇ ਕਿ ਜੇ ਮੰਨ ਲਓ ਲੈਣ ਦੇਣ ਸੀ ਜਾਂ ਕੁਝ ਨਾ ਕੁਝ ਸੀ ਅੰਦਰ ਖਾਤੇ, ਜਿਸ ਤਰ੍ਹਾਂ ਦਾ ਪੋਸਟ ਪਾਇਆ ਗਿਆ ਕਿ ਉਸ ਚੀਜ਼ ਦੀ ਭਿਣਕ ਪੁਲਿਸ ਨੂੰ ਨਾ ਲੱਗਣੀ, ਇਹ ਬੜੀ ਵੱਡੀ ਗੱਲ ਆ।
ਜੀ ਜੀ
ਤੋ ਗੱਲ ਇਹੀ ਆ ਕਿ ਇਸ ਵੇਲੇ ਪੰਜਾਬ ਦੇ ਵਿੱਚ ਮਾਹੌਲ ਪੂਰਾ ਸਹਿਮ ਵਾਲਾ ਹੈ। ਤੁਸੀਂ ਵੇਖਿਆ ਹੋਣਾ ਕਿ ਪਰਸੋਂ ਚੌਥ ਵੀ ਇਦਾਂ ਦਾ ਹੀ ਇੱਕ ਮਾਮਲਾ ਵਾਪਰਿਆ,
ਜੀ
ਜਿਹਦੇ ਵਿੱਚ ਇੱਕ ਐਕਟਰਸ ਬੀਬੀ ਦੇ ਪਿਤਾ ਨੂੰ ਗੋਲੀਆਂ ਨਾਲ ਭੁੰਨਿਆ ਗਿਆ।
ਜੀ
ਉਹ ਮਾਮਲਾ ਵੀ ਜੇ ਤੁਸੀਂ ਧਿਆਨ ਨਾਲ ਵੇਖੋਗੇ ਕਿ ਕਿੱਦਾਂ ਦਾ ਹੈ, ਉਹਦੇ ਵਿੱਚ ਵੀ ਇਹੋ ਹੀ ਵਸੂਲੀ ਵਾਲਾ ਐਂਗਲ ਆਉਂਦਾ ਕਿਤੇ ਨਾ ਕਿਤੇ। ਸਰਕਾਰ ਨੇ ਗਨਮੈਨ ਵੀ ਉਹਨਾਂ ਨੂੰ ਦਿੱਤਾ ਸੀ ਇੱਕ, ਉਹ ਗਨਮੈਨ ਵਾਪਸ ਲੈ ਲਿਆ। ਹੁਣ ਗੁਰਪ੍ਰੀਤ ਜੀ, ਸਵਾਲ ਇਹ ਫੇਰ ਪੈਦਾ ਹੋਏਗਾ ਕਿ ਤੁਹਾਡੇ ਕੋਲ ਕਿਹੜੀ ਐਸੀ ਸੂਈਆ ਰਿਪੋਰਟ ਸੀ, ਖੁਫੀਆ ਰਿਪੋਰਟ ਸੀ ਕਿ ਤੁਹਾਨੂੰ ਲੱਗਿਆ ਕਿ ਨਹੀਂ ਬੰਦਾ ਜਿਹੜਾ ਹੈ ਉਹ ਬਈ ਅੰਡਰ ਥ੍ਰੈਟ ਨਹੀਂ ਹੈ?
ਜੀ ਜੀ ਜੀ
ਤੇ ਜੇ ਕੋਈ ਇਸ ਤਰ੍ਹਾਂ ਦੀ ਤੁਹਾਡੇ ਕੋਲ ਹੁਣ ਇਨਫੋਰਮੇਸ਼ਨ ਸੀਗੀ ਤੇ ਉਹ ਤੇ ਗਲਤ ਸਾਬਤ ਹੋਈ ਹੈ। ਬਸ ਇੱਥੇ ਵੀ ਸਵਾਲ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਉੱਠਣਗੇ।
ਹੂੰ ਜੀ ਜੀ
ਪਰ ਮੇਰੇ ਖਿਆਲ ਦੇ ਨਾਲ ਗੁਰਪ੍ਰੀਤ ਜੀ, ਇੱਕ ਵੇਖਣਯੋਗ ਗੱਲ ਹੈ ਕਿ ਇਹੋ ਜਿਹੇ ਮਾਮਲੇ ਦੇ ਵਿੱਚ ਮਾਨ ਸਾਹਿਬ ਜਾਂ ਉਹਨਾਂ ਦੀ ਸਰਕਾਰ ਜਿਹੜੀ ਆ ਨਾ, ਕੋਈ ਜ਼ਿਆਦਾ ਸੰਜੀਦਗੀ ਨਹੀਂ ਦਿਖਾ ਰਹੀ।
ਜੀ ਹੂੰ ਜੀ ਜੀ
ਮਤਲਬ ਕਿ ਉਹ ਇੱਕੋ ਹੀ ਰਟਿਆ ਰਟਾਇਆ ਜਵਾਬ ਹੁੰਦਾ ਜੀ, ਸਾਡੀ ਪੁਲਿਸ ਜਵਾਬੀ ਕਾਰਵਾਈ ਕਰਦੀ ਆ, ਬੰਦੇ ਫੜ ਵੀ ਲੈਂਦੀ। ਉਹ ਦੇਖੋ ਰੂਟੀਨ ਆ, ਪੁਲਿਸ ਦੀ ਰੂਟੀਨ ਆ ਕਿ ਠੀਕ ਆ, ਪੁਲਿਸ ਅੱਛਾ ਕੰਮ ਕਰ ਲੈਂਦੀ ਆ, ਕਈ ਕੇਸਾਂ ਦੇ ਵਿੱਚ ਮਾਮਲਾ ਟਰੇਸ ਕੀਤਾ, ਉਸ ਤੋਂ ਬਾਅਦ ਚਲੋ ਸ਼ੂਟਰ ਗ੍ਰਿਫਤਾਰ ਹੋ ਗਏ, ਠੀਕ ਆ।
ਜੀ ਹੂੰ ਜੀ ਜੀ
ਪਰ ਇੱਕ ਤੇ ਇਹ ਆ ਕਿ ਸਜ਼ਾਵਾਂ ਵਗੈਰਾ ਤੇ ਹੁੰਦੀਆਂ ਹੀ ਨਹੀਂ, ਤੁਹਾਨੂੰ ਪਤਾ ਵਿੱਕੀ ਮਿੱਡੂ ਖੇੜਾ ਕੇਸ ਛੱਡ ਦਿਓ, ਉਹ ਤੇ ਉਹਦਾ ਭਰਾ ਸੀਗਾ ਜਿਹੜਾ ਇੱਥੋਂ ਤੱਕ ਲੈ ਗਿਆ ਕੇਸ ਨੂੰ।
ਜੀ ਜੀ
ਤੁਸੀਂ ਮੈਨੂੰ ਦੱਸੋ ਇਹਨਾਂ ਚਾਰ ਪੰਜ ਸਾਲਾਂ 'ਚ, ਸੱਤ ਸਾਲਾਂ 'ਚ ਕਿਹੜਾ ਕੇਸ ਆ ਜਿਹੜਾ ਸਜ਼ਾ ਤੇ ਗਿਆ?
ਹੂੰ
ਚਾਹੇ ਕਿਸੇ ਵੀ ਗੈਂਗ ਦਾ ਕੋਈ ਮਤਲਬ ਕਿ ਜੁੜਿਆ ਬੰਦਾ ਮਰਿਆ ਹੋਵੇ, ਉਹਨਾਂ ਦਾ ਕੋਈ ਸਾਥੀ ਮਰਿਆ ਹੋਵੇ, ਉਹ ਛੱਡ ਦਿਓ ਉਸ ਗੱਲ ਨੂੰ, ਪਰ ਮਾਮਲਾ ਕਿਹੜਾ ਗਿਆ? ਕੋਈ ਵੀ ਸਜ਼ਾ ਤੱਕ ਨਹੀਂ ਗਿਆ। ਤਾਂ ਕਈ ਪੱਖ ਤੋਂ ਹੁਣ ਵੇਲਾ ਆ ਗਿਆ ਕਿ ਚਰਚਾ ਕੀਤੀ ਜਾਵੇ ਅਤੇ ਸਰਕਾਰ ਨੂੰ ਥੋੜੀ ਇਹਦੇ ਤੇ ਸੰਵੇਦਨਸ਼ੀਲਤਾ ਵਿਖਾਉਣੀ ਪਵੇਗੀ ਗੁਰਪ੍ਰੀਤ ਜੀ, ਅਦਰਵਾਈਜ਼ ਕੀ ਹੋਏਗਾ?
ਜੀ
ਦੇਖੋ ਜਿਸ ਤਰ੍ਹਾਂ ਦਾ ਮਾਹੌਲ ਆ, ਜਿਸ ਤਰ੍ਹਾਂ ਦਾ ਮਾਮਲਾ ਹੈ, ਉਹਦੇ 'ਚ ਇਦਾਂ ਹੋਏਗਾ ਕਿ ਕੱਲ ਨੂੰ ਫਿਰ ਦੂਜੀਆਂ ਸਾਰੀਆਂ ਚੀਜ਼ਾਂ ਪਿਛਾਂ ਰਹਿ ਜਾਂਦੀਆਂ ਨੇ,
ਜੀ
ਤੇ ਸਭ ਤੋਂ ਪਹਿਲਾਂ ਫਿਰ ਲੋਕਾਂ ਦੇ ਏਜੰਡੇ ਤੇ ਆ ਜਾਂਦੀ ਆ ਜਾਨ, ਕਿ ਮਾਲ ਬਾਅਦ ਦੇ ਵਿੱਚ, ਜੇਬ ਬਾਅਦ ਦੇ ਵਿੱਚ, ਪਹਿਲਾਂ ਜਾਨ।
ਜੀ
ਤਾਂ ਜਦੋਂ ਜਾਨ ਮੁੱਦਾ ਬਣ ਜਾਂਦੀ ਆ ਤਾਂ ਫੇਰ ਤੁਹਾਨੂੰ ਪਤਾ ਯੋਗੀ ਵਰਗਾ ਬੰਦਾ ਨਿਕਲਦਾ।
ਜੀ ਜੀ ਹੂੰ ਜੀ ਜੀ
ਫੇਰ ਯੋਗੀ ਵਰਗਾ ਬੰਦਾ ਨਿਕਲਦਾ ਹੈ ਜਿਹਨੂੰ ਨਾਇਕ ਮੰਨਿਆ ਜਾਂਦਾ ਹੈ, ਔਰ ਪੰਜਾਬ ਦੇ ਵਿੱਚ ਯੋਗੀ ਦੀ ਮਿਸਾਲ ਦੇਣ ਲੱਗ ਪਏ ਨੇ ਲੋਕ। ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਬਹੁਤ ਜਲਦੀ ਇਹਨਾਂ ਚੀਜ਼ਾਂ ਤੇ ਵਰਕਆਊਟ ਕਰਨਾ ਪਊਗਾ, ਦੇਖਣਾ ਪਊਗਾ ਕਿੱਥੇ ਕੰਮ ਖਰਾਬ ਆ, ਕੀ ਗੱਲਬਾਤ ਆ। ਹਾਲਾਂਕਿ ਮੈਨੂੰ ਇਸ ਗੱਲ ਦਾ ਇਲਮ ਹੈ, ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿਣਾ ਕਿ ਇਸ ਤਰ੍ਹਾਂ ਦੇ ਜਿਹੜੇ ਸੰਗਠਿਤ ਕ੍ਰਾਈਮ ਨੇ, ਇਸ ਤਰ੍ਹਾਂ ਜਿਹੜੇ ਬਾਹਰ ਬੈਠੇ ਨੇ ਬੰਦੇ, ਜੋ ਮਤਲਬ ਕਿ ਉਹ ਆਦੇਸ਼ ਦਿੰਦੇ ਨੇ, ਬੰਦੇ ਹਾਇਰ ਕਰਦੇ ਨੇ, ਫਿਰ ਉਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਸ ਸਾਰੇ ਕਹਿ ਲਓ ਕਿ ਕ੍ਰਮ ਨੂੰ ਤੋੜਨਾ, ਉਸ ਚੀਜ਼ ਨੂੰ ਹੰਡਰਡ ਪਰਸੈਂਟ ਰੋਕਣਾ ਇਹ ਬਹੁਤ ਔਖਾ ਹੈ, ਇੰਪੋਸੀਬਲ ਆ।
ਹੂੰ ਜੀ
ਪਰ ਤੁਹਾਡਾ ਜਿਹੜਾ ਮਤਲਬ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਇੱਕ ਸਟ੍ਰਾਈਕ ਰੇਟ ਕਹਿ ਲਓ ਰੋਕਥਾਮ ਵਾਲਾ, ਉਹ ਅੱਛਾ ਹੋਣਾ ਚਾਹੀਦਾ।
ਜੀ ਜੀ
ਮੇਰੇ ਖਿਆਲ ਦੇ ਨਾਲ ਇਹ ਗੱਲ ਮਾਇਨੇ ਰੱਖਦੀ ਆ।
ਜੀ ਜੀ ਇਹ ਚੀਜ਼ ਤਾਂ ਮਾਇਨੇ ਜ਼ਰੂਰ ਰੱਖਦੀ ਹੈ। ਸੋ ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਉਧਰ ਭਾਜਪਾ ਦੇ ਨੇਤਾ ਦਾ ਦਾਅਵਾ ਹੈ ਕਿ ਚੁਰਾਸੀ ਵਿੱਚ ਇੰਗਲੈਂਡ ਦੀ ਮਦਦ ਲਈ ਗਈ ਸੀ। ਚੁਰਾਸੀ ਵਾਲੇ ਸਾਰੇ ਜਦੋਂ ਪ੍ਰਕਰਨ ਦੇਖਦੇ ਹਾਂ ਆਪਾਂ ਤਾਂ ਉਹਦੇ ਵਿੱਚ ਇਹ ਗੱਲ ਆਖ ਰਹੇ ਨੇ, ਇਹਦੇ ਵਿੱਚ ਕਿੰਨਾ ਕੁ ਤਰਕ ਹੈ, ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਇਹ ਤੇ ਗੱਲ ਲਗਭਗ ਲਗਭਗ ਸਾਫ਼ ਹੈ। ਜੇ ਤੁਸੀਂ ਦਸਤਾਵੇਜ਼ ਦੇਖੋਗੇ, ਪਿਛਲੇ ਕੁਝ ਸਮੇਂ ਤੋਂ ਤੇ ਇਹ ਸਾਫ਼ ਹੀ ਹੋ ਗਿਆ, ਕਿਉਂਕਿ ਉਦੋਂ ਮਾਰਗਰੇਟ ਥੈਚਰ ਸੀਗੇ ਸਭ, ਜੇ ਮੈਂ ਨਹੀਂ ਭੁੱਲਦਾ, ਤੇ ਉਸ ਵੇਲੇ ਇੰਡੀਅਨ ਸਟੇਟ ਵੱਲੋਂ ਉਹਨਾਂ ਦੇ ਨਾਲ ਤਾਲਮੇਲ ਕੀਤਾ ਗਿਆ।
ਜੀ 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 ਜੀ
ਇਹ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਹੈ ਕਿ ਉੱਥੋਂ ਦੀ ਰਾਜਨੀਤੀ ਦੇ ਵਿੱਚ ਵੀ ਮੁੱਦਾ ਕਾਫੀ ਗਰਮਾਇਆ ਸੀਗਾ।
ਜੀ
ਸ਼ਾਇਦ ਤੁਹਾਨੂੰ ਚੇਤਾ ਹੋਵੇ ਗੁਰਪ੍ਰੀਤ ਜੀ, ਸ਼ਾਇਦ ਤਨਮਨਜੀਤ ਸਿੰਘ ਜਿਹੜੇ ਢੇਸੀ ਸਾਹਿਬ ਆ, ਹਾਂਜੀ ਹਾਂਜੀ, ਇਹ ਇਹ ਕਾਫੀ ਮੁੱਦਾ ਮਤਲਬ ਕਿ ਉੱਥੇ ਰਾਜਨੀਤੀ ਦੇ ਵਿੱਚ ਚੱਲਦਾ ਰਿਹਾ।
ਜੀ ਢੇਸੀ ਹੋਣੀ
ਤਾਂ ਬਹਰਹਾਲ ਇਹ ਹੁਣ ਭਾਜਪਾ ਨੇ ਚੁੱਕਿਆ ਜੀ, ਨਿਸ਼ੀਕਾਂਤ ਦੁਬੇ ਨੇ।
ਜੀ
ਅੱਛਾ, ਭਾਜਪਾ ਦੇ ਨਾਲ ਜੁੜੀ ਮੈਂ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਦੇਵਾਂ, ਇਸ ਗੱਲ ਨੂੰ ਰੋਕ ਕੇ ਆਪਾਂ ਇੱਕ ਵਾਰੀ ਵਿਰਾਮ ਤੇ ਲੈ ਜਾਂਦੇ ਹਾਂ ਕਿ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਲਾ ਦਿੱਤਾ ਗਿਆ ਸੁਨੀਲ ਜਾਖੜ ਜੀ ਦੀ ਜਗ੍ਹਾ ਤੇ।
ਜੀ
ਮਤਲਬ ਕਿ ਨਵਾਂ ਪ੍ਰੈਜ਼ੀਡੈਂਟ ਭਾਜਪਾ ਨੂੰ ਮਿਲ ਗਿਆ ਹੈ ਤੇ ਮੇਰੇ ਖਿਆਲ ਦੇ ਨਾਲ ਮੇਰਾ ਅੰਦਾਜ਼ਾ ਹੈ ਕਿ ਸ਼ਾਇਦ ਸ਼ਾਇਦ ਸੁਨੀਲ ਜਾਖੜ ਦਿੱਲੀ ਦੀ ਰਾਜਨੀਤੀ 'ਚ ਚਲੇ ਜਾਣ।
ਜੀ
ਮੇਰਾ ਅੰਦਾਜ਼ਾ ਹੈ ਇਹ, ਕਿਉਂਕਿ ਹੁਣੇ ਹੀ ਖਬਰ ਫਲੈਸ਼ ਹੋਈ ਆ, ਮੇਰੀ ਕਿਸੇ ਨਾਲ ਕੋਈ ਗੱਲਬਾਤ ਤੁਹਾਨੂੰ ਪਤਾ ਵੀ ਇਸ ਵੇਲੇ ਹੋਣੀ ਅਸੰਭਵ ਹੈ, ਮੈਂ ਔਨ ਏਅਰ ਹਾਂ ਤੁਹਾਡੇ ਨਾਲ।
ਜੀ ਜੀ
ਤਾਂ ਬਹਰਹਾਲ ਇਹ ਮੇਰਾ ਇੱਕ ਅੰਦਾਜ਼ਾ ਹੈ, ਤਾਂ ਇਹ ਤੁਹਾਨੂੰ ਮੈਂ ਵਿੱਚ ਬ੍ਰੇਕਿੰਗ ਦੱਸ ਦਿੱਤੀ ਆ। ਹੁਣ ਜਿਹੜੀ ਗੱਲ ਨਿਸ਼ੀਕਾਂਤ ਦੁਬੇ ਦੀ ਆ, ਨਿਸ਼ੀਕਾਂਤ ਦੁਬੇ ਤੁਹਾਨੂੰ ਪਤਾ ਹੀ ਆ ਦੱਬੀ ਆਉਂਦਾ ਕੰਮ, ਉਹ ਬਹੁਤ ਨਿਸ਼ਾਨੇ ਇੱਧਰ ਉੱਧਰ ਰਾਹੁਲ ਗਾਂਧੀ ਨੂੰ ਲੈ ਕੇ, ਤੇ ਮਤਲਬ ਕਿ ਕਈ ਵਾਰ ਤੱਥਹੀਣ ਗੱਲਾਂ ਵੀ ਕਰ ਦਿੰਦਾ ਹੈ।
ਹੂੰ ਜੀ ਜੀ
ਪਰ
ਹੂੰ।
ਉਹ ਬੰਦਾ ਇੱਕ ਐਸਾ ਬੰਦਾ, ਉਹਨੇ ਹੀ ਤੇ ਸਟੇਟਮੈਂਟ ਦਿੱਤੀ ਸੀ ਨਾ ਪਿੱਛੇ ਜੇ, ਤੁਹਾਨੂੰ ਯਾਦ ਹੋਵੇਗੀ ਕਿ ਦਿੱਲੀ ਦੀ ਜਿਹੜੀ ਕੁਰਸੀ ਆ ਉਹ ਪੱਚੀ ਤੀਹ ਸਾਲ ਹਾਲੇ ਵਿਹਲੀ ਨਹੀਂ ਹੋਏਗੀ, ਯਾਨੀ ਉਹ ਯੋਗੀ ਆਦਿੱਤਿਆਨਾਥ ਨੂੰ ਸਿੱਧਾ ਵਿਖਾਇਆ ਗਿਆ ਸ਼ੀਸ਼ਾ ਸੀ ਕਿ ਜੇ ਤੁਸੀਂ ਇਹ ਸੋਚੋ ਕਿ ਦਿੱਲੀ ਜਾ ਕੇ ਬਹਿ ਜਾਓਗੇ ਤਾਂ ਬਈ ਇਹ ਹਾਲੇ ਹਾਲ ਦੀ ਘੜੀ ਕਹਿ ਲਓ ਕਿ ਅਸੰਭਵ ਆ।
ਹੂੰ। ਜੀ ਜੀ। ਜੀ।
ਤਾਂ ਆਪਾਂ ਵੇਖ ਸਕਦੇ ਹਾਂ ਕਿ ਨਿਸ਼ੀਕਾਂਤ ਦੁਬੇ ਦੇ ਬਹਾਨੇ ਗੁਜਰਾਤ ਲੌਬੀ ਬੋਲਦੀ ਆ। ਜਿਹੜੀ ਗੱਲ ਕੇਂਦਰ ਸਰਕਾਰ ਨੇ ਖੁਦ ਨਾ ਕਹਿਣੀ ਹੋਵੇ, ਖਾਸ ਤੌਰ ਤੇ ਗੁਜਰਾਤ ਲੌਬੀ ਨੇ ਨਾ ਕਹਿਣੀ ਹੋਵੇ, ਉਹ ਗੱਲ ਦੁਬੇ ਸਾਹਿਬ ਤੋਂ ਕਹਾਈ ਜਾਂਦੀ ਆ।
ਹੂੰ ਜੀ। ਜੀ।
ਤਾਂ ਜੇ ਅੱਜ ਉਹਨਾਂ ਨੇ ਇਸ ਇਤਿਹਾਸਿਕ ਤੱਥ ਨੂੰ ਫੇਰ ਛੋਹਿਆ, ਤਾਂ ਮੇਰੇ ਖਿਆਲ ਦੇ ਨਾਲ ਇਹਦੇ ਵਿੱਚ ਆਉਣ ਵਾਲੇ ਦਿਨਾਂ 'ਚ ਆਪਾਂ ਦੇਖ ਸਕਦੇ ਹਾਂ, ਜਿਵੇਂ ਆਪਾਂ ਅੱਜ ਇੱਕ ਨਾਲ ਬ੍ਰੇਕਿੰਗ ਖਬਰ ਵੀ ਦੇ ਦਿੱਤੀ ਕਿ ਭਾਜਪਾ ਜਿਹੜੀ ਆ ਉਹ ਹੌਲੀ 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 ਪੰਜਾਬ ਦੇ ਵਿੱਚ ਪੱਬਾਂ ਭਾਰ ਹੋਣ ਦਾ ਸੁਪਨਾ ਜਿਹੜਾ ਪਾਲੇਗੀ ਔਰ ਉਹਦੇ ਲਈ ਕਾਂਗਰਸ ਨੂੰ ਨਿਸ਼ਾਨੇ ਤੇ ਲਵੇਗੀ।
ਜੀ।
ਫਿਲਹਾਲ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਨਿਸ਼ਾਨੇ ਤੇ ਆ। ਨਿਸ਼ਾਨੇ ਤੇ ਜੇ ਕੋਈ ਸਿੱਧਾ ਹਾਲੇ ਹੈ ਨਹੀਂ ਤਾਂ ਉਹ ਅਕਾਲੀ ਦਲ ਆ। ਅਕਾਲੀ ਦਲ ਤੇ ਉਹ ਇੰਨਾ ਜ਼ਿਆਦਾ ਹਮਲਾਵਰ ਨਹੀਂ ਹੋਏ, ਤਾਂ ਉਹ ਕਿਤੇ ਨਾ ਕਿਤੇ ਸੰਕੇਤ ਵੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਲਾਇੰਸ ਹੋ ਸਕਦਾ, ਤੇ ਜੇ ਅਲਾਇੰਸ ਹੁੰਦਾ ਤਾਂ ਉਹਦੇ ਵਿੱਚ ਜਿੰਨਾ ਬਰੋਬਰ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਨੂੰ ਲਿਆ ਜਾਊਗਾ, ਓਨਾ ਹੀ ਜ਼ਿਆਦਾ ਕਾਂਗਰਸ।
ਹੂੰ। ਜੀ।
ਤੋਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਨਿਸ਼ੀਕਾਂਤ ਦੁਬੇ ਦਾ ਚੁਰਾਸੀ ਵੇਲੇ ਦਾ ਜਿਹੜਾ ਇਹ ਇਤਿਹਾਸ ਦਾ ਪੰਨਾ ਫੋਲਿਆ ਗਿਆ, ਕਿਤੇ ਨਾ ਕਿਤੇ ਕੋਈ ਨਾ ਕੋਈ ਇਹਦੇ ਵਿੱਚ ਐਂਗਲ ਐਸਾ ਲੱਗਦਾ ਤੇ ਹੈ।
ਜੀ। ਜੀ। ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਵਿਧਾਨ ਸਭਾ ਦਾ ਇਜਲਾਸ ਆ ਗਿਆ ਲਾਗੇ ਤੇ ਕਿਆਫੇ ਇਹ ਲਾਏ ਜਾ ਰਹੇ ਨੇ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਾਨੂੰਨ ਬਣਾਉਣ ਦੀ ਤਿਆਰੀ ਹੈ, ਖਾਸ ਤੌਰ ਤੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ।
ਅੱਛਾ ਦੇਖੋ, ਮੌਜੂਦਾ ਸਮੇਂ ਦੇ ਵਿੱਚ ਆਪਣੇ ਕੋਲ ਆ ਗਿਆ ਸੀ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਠੀਕ ਹੈ ਜੀ, ਯਾਨੀ ਇਹਨਾਂ ਨੇ ਕੁਝ ਕਾਨੂੰਨੀ ਬਦਲਾਅ ਕਰ ਦਿੱਤੇ ਸਨ, ਤੁਹਾਨੂੰ ਯਾਦ ਹੀ ਹੈ, ਆਪਾਂ ਉਹਦੇ ਤੇ ਖੂਬ ਸਾਰੀਆਂ ਖਬਰਾਂ ਜਿਹੜੀਆਂ ਉਹ ਕਰ ਚੁੱਕੇ ਹਾਂ।
ਜੀ। ਜੀ ਜੀ। ਜੀ ਜੀ। ਜੀ।
ਅੱਛਾ, ਜੋ ਬੀ ਐਨ ਐਸ ਹੈ, ਜਦੋਂ ਅਸੀਂ ਇਸ ਨੂੰ ਮੈਂ ਥੋੜਾ ਜਿਹਾ ਟਟੋਲ ਕੇ ਦੇਖਿਆ ਕਿ ਇਹਦੇ ਵਿੱਚ ਇਹੋ ਜਿਹੇ, ਕਿਉਂਕਿ ਉਦੋਂ ਦੋ ਸੌ ਪਚਾਨਵੇਂ ਹੁੰਦਾ ਸੀਗਾ ਨਾ, ਦੋ ਸੌ ਪਚਾਨਵੇਂ ਗੀਤ ਵੀ ਆਇਆ,
ਜੀ। ਜੀ ਜੀ।
ਦੋ ਸੌ ਪਚਾਨਵੇਂ ਧਾਰਾ ਲੱਗਦੀ ਆ, ਤਾਂ ਉਹਦੇ ਵਿੱਚ ਬੜੀ ਮਾਮੂਲੀ ਸਜ਼ਾ ਹੁੰਦੀ ਆ, ਦੋਸ਼ੀ ਨੂੰ ਜ਼ਮਾਨਤ ਜਲਦੀ ਮਿਲ ਜਾਂਦੀ ਆ। ਇਹਦੇ ਤੇ ਆਪਾਂ ਭਖਵੀਂ ਬਹਿਸ ਪੰਜਾਬ ਦੇ ਅੰਦਰ ਦੇਖ ਚੁੱਕੇ ਹਾਂ।
ਜੀ।
ਅੱਛਾ, ਭਾਰਤੀ ਨਿਆਂ ਸੰਹਿਤਾ ਜਿਹੜੀ ਬੀ ਐਨ ਐਸ, ਉਹਦੇ ਵਿੱਚ ਧਾਰਾ ਦੋ ਸੌ ਅਠਾਨਵੇਂ ਕਰ ਦਿੱਤੀ ਗਈ, ਠੀਕ ਹੈ ਜੀ, ਧਾਰਮਿਕ ਸਥਾਨ ਨੂੰ ਜੇ ਕੋਈ ਨੁਕਸਾਨ ਪਹੁੰਚਾਉਂਦਾ ਹੈ ਜਾਂ ਅਪਵਿੱਤਰ ਕਰਦਾ ਹੈ, ਯਾਨੀ ਧਾਰਮਿਕ ਸਥਾਨ ਜਿਵੇਂ ਆਪਣਾ ਗੁਰੂ ਘਰ ਹੈ, ਮੰਦਿਰ ਹੈ, ਮਸਜਿਦ ਹੈ, ਗਿਰਜਾ ਘਰ, ਉਹ ਧਾਰਮਿਕ ਸਥਾਨ ਹੋ ਗਏ ਨਾ।
ਜੀ।
ਜੇ ਕੋਈ ਅੰਦਰ ਵੜ ਕੇ ਕਿਸੇ ਵੀ ਪਾਵਨ ਵਸਤੂ ਨੂੰ ਜਾਣਬੁੱਝ ਕੇ ਨੁਕਸਾਨ ਪਹੁੰਚਾਉਂਦਾ ਹੈ, ਅਪਵਿੱਤਰ ਕਰਦਾ ਹੈ, ਯਾਨੀ ਬੇਹੁਰਮਤੀ, ਤਾਂ ਉਹਨੂੰ ਦੋ ਸਾਲ ਤੱਕ ਦੀ ਸਜ਼ਾ ਹੈ। ਠੀਕ ਹੈ ਜੀ, ਜੁਰਮਾਨਾ ਵੀ ਜਾਂ ਦੋਨੇ ਹੋ ਸਕਦੇ ਆ। ਹੁਣ ਇੱਥੇ ਇੱਕ ਵੇਲੇ ਆਪਾਂ ਰੁਕ ਕੇ ਥੋੜਾ ਜਿਹਾ ਇਸ ਮਾਮਲੇ ਤੇ ਇੱਕ ਗਹੀਨ ਜਿਹਾ ਚਰਚਾ ਕਰੀਏ ਤਾਂ ਇਹਦੇ ਵਿੱਚ ਇਹ ਕਿ ਦੋ ਸੌ ਪਚਾਨਵੇਂ ਜਿੰਨੀ ਸਜ਼ਾ ਹੀ ਹੈ
ਜੀ।
ਮੇਰੇ ਖਿਆਲ ਦੇ ਨਾਲ ਜਦੋਂ ਇਹ ਨਵਾਂ ਬਣਾਇਆ ਗਿਆ ਤਾਂ ਇਹਨੂੰ ਹੀ ਮਜ਼ਬੂਤ ਕਰ ਦਿੱਤਾ ਜਾਂਦਾ,
ਹੂੰ
ਤਾਂ ਫਿਰ ਸਟੇਟ ਗਵਰਨਮੈਂਟ ਨੂੰ ਸ਼ਾਇਦ ਲੋੜ ਨਾ ਰਹਿੰਦੀ। ਇਹਦਾ ਦੋ ਸੌ ਨੜਿਨਵੇਂ ਹੈ ਧਾਰਾ, ਮੈਂ ਉਹ ਦੇਖੀ ਇਹਦੇ ਚ ਧਾਰਮਿਕ ਭਾਵਨਾਵਾਂ ਨੂੰ ਜੋ ਠੇਸ ਪਹੁੰਚਾਈ ਜਾਂਦੀ ਆ, ਉਸ ਮੰਤਵ ਦੇ ਨਾਲ ਜੇ ਕੋਈ ਕੰਮ ਕਰਦਾ, ਅਪਮਾਨ ਕਰਦਾ ਹੈ ਤਾਂ ਕੋਈ ਵਿਅਕਤੀ ਕਿਸੇ ਭਾਈਚਾਰੇ ਦਾ ਧਾਰਮਿਕ ਭਾਵਨਾਤਮਕ ਤੌਰ ਤੇ ਨੁਕਸਾਨ ਕਰਦਾ, ਤਾਂ ਸ਼ਬਦ ਜਿੱਦਾਂ ਉਹ ਲਿਖਦਾ ਹੈ, ਬੋਲਦਾ ਜਾਂ ਕੁਝ ਵੀ, ਜਿੱਦਾਂ ਲਾ ਲਓ ਕਿ ਆਪਾਂ ਪੋਸਟਾਂ ਵਗੈਰਾ, ਤਾਂ ਉਹਦੇ ਤੇ ਮੁਕੱਦਮਾ ਹੋ ਗਿਆ ਤਾਂ ਤਿੰਨ ਸਾਲ ਤੱਕ ਦੀ ਸਜ਼ਾ।
ਜੀ, ਜੀ,
ਹੁਣ ਤੁਸੀਂ ਇਹ ਦੇਖੋ ਕਿ ਜੇ ਕੋਈ ਧਾਰਮਿਕ ਸਥਾਨ ਦੇ ਵਿੱਚ ਵੜ ਕੇ ਬੇਹੁਰਮਤੀ ਕਰਦਾ ਦੋ ਸਾਲ ਆ ਜੇ ਉਹ ਮਤਲਬ ਕਿ ਲਿਖ ਕੇ ਕੋਈ ਪੋਸਟ ਪਾਉਂਦਾ ਹੈ ਤਾਂ ਤਿੰਨ ਸਾਲ ਆ।
ਜੀ,
ਤਾਂ ਇੱਥੇ ਕਿਤੇ ਨਾ ਕਿਤੇ ਇਹ ਮੈਂ ਤੁਹਾਨੂੰ ਮਿਸਾਲਾਂ ਦਿੱਤੀਆਂ ਨੇ ਕਿ ਇਹਦੇ ਵਿੱਚ ਗੁੰਜਾਇਸ਼ ਤੇ ਹੈ। ਦੇਖੋ ਇਹ ਤੇ ਮਾਨ ਸਾਹਿਬ ਚਲੋ ਠੀਕ ਆ, ਮੈਂ ਇਸ ਗੱਲ ਦੇ ਨਾਲ ਵੀ ਮੁਤਫਿਕ ਹਾਂ, ਸਹਿਮਤ ਹਾਂ ਕਿ ਮਾਨ ਸਾਹਿਬ ਹੋਰਾਂ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਜਿਹੜੀ ਗੱਲ ਕੀਤੀ ਸੀ ਉਹ ਤੇ ਪੂਰੀ ਨਹੀਂ ਹੋਈ ਤਾਂ ਉਹ ਮੁੱਦਾ ਅਗਾਂਹ ਜਾ ਕੇ ਬਣ ਸਕਦਾ ਹੈ ਤੇ ਉਸ ਮੁੱਦੇ ਤੋਂ ਖੁਦ ਨੂੰ ਬਚਾਉਣ ਵਾਸਤੇ ਉਹ ਅਜਿਹਾ ਕਦਮ ਪੁੱਟਦੇ ਨਜ਼ਰ ਆ ਰਹੇ ਨੇ।
ਜੀ,
ਮੈਂ ਇਸ ਦਲੀਲ ਦੇ ਨਾਲ ਸਹਿਮਤ ਹੋ ਸਕਦਾ, ਪਰ ਮੈਂ ਤੁਹਾਨੂੰ ਬਾਅਦ ਦਲੀਲ ਇਹ ਵੀ ਦੱਸਿਆ ਕਿ ਬੀ ਐਨ ਐਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਜੋ ਆਪਣੇ ਇੰਡੀਆ ਦੇ ਵਿੱਚ ਖਾਸ ਤੌਰ ਤੇ ਜਿਹੜੀ ਸਾਡੀ ਸੁਸਾਇਟੀ ਆ, ਜਿਹੜੀ ਕਿ ਬਹੁਤ ਜ਼ਿਆਦਾ ਆਸਤਿਕ ਹੈ, ਬਹੁਤ ਜ਼ਿਆਦਾ ਜਿਹਦੀਆਂ ਭਾਵਨਾਵਾਂ ਧਰਮ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਉਸ ਸਮਾਜ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਬਹੁਤ ਹੀ ਹਿਰਦੇ ਵਿਦਕ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਵਾਸਤੇ ਬੀ ਐਨ ਐਸ ਦੇ ਵਿੱਚ ਵੀ ਇਹਨਾਂ ਨੇ ਸਜ਼ਾਵਾਂ ਕੋਈ ਸਖਤ ਨਹੀਂ ਕੀਤੀਆਂ। ਲਿਹਾਜ਼ਾ ਜੋ ਮੈਨੂੰ ਪਤਾ ਲੱਗ ਰਿਹਾ ਹੈ, ਜਿੰਨੀ ਕੋਈ ਜਾਣਕਾਰੀ ਮਿਲ ਰਹੀ ਆ, ਕਿ ਇਹ ਇਦਾਂ ਦਾ ਲਿਆ ਰਹੇ ਨੇ ਮਸੌਦਾ ਕਿ ਇਹਨੂੰ ਉਮਰ ਕੈਦ ਤੱਕ ਖੜਿਆ ਜਾਵੇ ਜਾਂ ਸਜ਼ਾ ਜਿਹੜੀ ਉਹ ਕਿ ਦਸ, ਉਹ ਤਾਂ ਹੁਣ ਦੇਖੋ ਇਹਨਾਂ ਦੇ ਜਿਹੜੇ ਕਾਨੂੰਨਦਾਨ ਆ।
ਜਿਹੜੇ ਮਤਲਬ ਕਿ ਐਡਵੋਕੇਟ ਜਨਰਲ ਟੀਮ 'ਚ ਬੈਠੇ ਨੇ, ਉਹਨਾਂ ਨੇ ਵੇਖਣਾ ਕਿ ਕੀ ਕੀਤਾ ਜਾ ਸਕਦਾ ਹੈ।
ਜੀ
ਤਾਂ ਉਸ ਤੋਂ ਬਾਅਦ ਕੇਂਦਰ ਦੀ ਮਨਜ਼ੂਰੀ ਮਿਲਣੀ ਹੈ, ਕਿਉਂਕਿ ਕੰਕਰੈਂਟ ਲਿਸਟ ਦੇ ਵਿੱਚ ਆਉਂਦਾ ਹੈ ਨਾ ਮਾਮਲਾ, ਤਾਂ ਸੂਬਾ ਸਰਕਾਰ ਵੀ ਬਣਾ ਸਕਦੀ ਆ ਤੇ ਸਟੇਟ ਸਰਕਾਰ ਵੀ ਬਣਾ, ਸੌਰੀ ਇੰਡੀਆ ਗਵਰਨਮੈਂਟ ਵੀ ਬਣਾ ਸਕਦੀ ਹੈ, ਸੂਬਾ ਸਰਕਾਰ ਵੀ ਬਣਾ ਸਕਦੀ ਆ।
ਜੀ ਜੀ
ਤਾਂ ਇਹ ਹੁਣ ਵੇਖਣਾ ਹੋਏਗਾ ਕਿ ਕਿੰਨੀ ਕਰਦੇ ਆ। ਤਾਂ ਬਹਰਹਾਲ ਅੱਜ ਇਹਨਾਂ ਨੇ ਇੱਕ ਕੈਬਨਿਟ ਦੀ ਮੀਟਿੰਗ ਵੀ ਲਈ ਆ, ਜਿਹੜੀ ਕਿ ਇਸ ਗੱਲ ਤੇ ਆ ਕੇ ਖਤਮ ਹੋਈ ਕਿ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਨਜ਼ੂਰੀ ਮਿਲ ਗਈ ਆ।
ਜੀ
ਠੀਕ ਹੈ ਜੀ, ਇੱਕ ਹੁਸ਼ਿਆਰਪੁਰ ਆ ਗਈ ਤੇ ਇੱਕ ਮੇਰੇ ਖਿਆਲ ਦੇ ਨਾਲ ਝੰਜੇੜੀ ਦੇ ਵਿੱਚ ਆ ਗਈ।
ਜੀ
ਤੇ ਇਸ ਤੋਂ ਇਲਾਵਾ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬੈਲਾਂ ਦੀ ਜਿਹੜੀ ਦੌੜ ਆ, ਉਹਨੂੰ ਦੁਬਾਰਾ ਸ਼ੁਰੂ ਕਰਨ ਵਾਸਤੇ ਕਹਿੰਦੇ ਆ ਕਿ ਐਕਟ ਪਾਸ ਕੀਤਾ ਜਾਊਗਾ।
ਹੂੰ ਜੀ ਜੀ।
ਫਿਰ ਛੱਤੀ ਸੌ ਟੀਚਰਾਂ ਦੀ ਭਰਤੀ ਨੂੰ ਮਨਜ਼ੂਰੀ ਜਿਹੜੀ ਆ ਉਹ ਮਿਲ ਗਈ ਆ, ਇਹ ਵੀ ਇੱਕ ਕਹਿ ਲਓ ਕਿ ਅਹਿਮ ਗੱਲ ਆ।
ਜੀ
ਤੇ ਇੱਕ ਮਹੱਤਵਪੂਰਨ ਮਾਮਲਾ ਇਹ ਆ ਕਿ ਬੀਬੀਐਮਬੀ ਦੇ ਵਿੱਚ ਜੋ ਸੀਆਈਐਸਐਫ ਦਾ ਸੀਗਾ ਕਿ ਉਹ ਅਸੀਂ ਨਹੀਂ ਲੱਗਣ ਦਿਆਂਗੇ, ਐਸਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਤਾ ਜਿਹੜਾ ਉਹ ਲਿਆਂਦਾ ਜਾ ਸਕਦਾ। ਕਿਉਂ? ਕਿਉਂਕਿ ਚੰਨੀ ਸਾਹਿਬ ਦੇ ਵੇਲੇ ਦੱਸਦੇ ਆ ਕਿ ਇੱਕ ਪੱਤਰ ਜਿਹੜਾ ਸਹਿਮਤੀ ਪੱਤਰ ਸੀਗਾ ਜਿਹੜਾ ਬੀਬੀਐਮਬੀ ਤੇ ਸਿਕਿਉਰਿਟੀ ਦੇ ਵਾਸਤੇ ਦੇ ਦਿੱਤਾ ਗਿਆ ਸੀ, ਤਾਂ ਹੁਣ ਇਸ ਲੈਟਰ ਨੂੰ ਵੀ ਵਾਪਸ ਲੈ ਲਿਆ। ਤਾਂ ਦੇਖੋ ਹੁਣ ਇਹਦੇ ਵਿੱਚ ਜਿਹੜਾ ਐਕਟ ਲਿਆਉਂਦੇ ਆ ਉਹਦੇ ਤੇ ਅੱਗੇ ਜਾ ਕੇ ਕੀ ਕਾਰ ਵਿਹਾਰ ਹੁੰਦਾ ਹੈ ਜੀ।
ਜੀ। ਸੋ ਵੇਖਾਂਗੇ ਇਹਦੇ ਅੱਗੇ ਜਾ ਕੇ ਹੁਣ ਬਣਦਾ ਕੀ ਹੈ। ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਕਹਿੰਦੇ ਵੀ ਲੈਂਡ ਪੂਲਿੰਗ ਦੇ ਵਿਰੁੱਧ ਹੁਣ ਕਿਸਾਨ ਵੀ ਨਿੱਤਰਨੇ ਸ਼ੁਰੂ ਹੋ ਗਏ ਸੀ। ਪਹਿਲਾਂ ਤਾਂ ਆਪੋ ਆਪਣੇ ਕੰਮਾਂ ਦੇ ਵਿੱਚ ਬੀਜੀ ਸੀ ਜਾਂ ਫਿਰ ਝੋਨਾ ਲਾਉਣ ਦਾ ਸਮਾਂ ਸੀ ਬਹੁਤ, ਤੇ ਹੁਣ ਕਿਹੜੇ ਕਿਹੜੀਆਂ ਕਿਸਾਨ ਜਥੇਬੰਦੀਆਂ ਨਿੱਤਰ ਗਈਆਂ ਨੇ ਜੀ ਮੈਦਾਨ 'ਚ?
ਦੇਖੋ, ਅੱਜ ਲੁਧਿਆਣੇ ਧਰਨੇ ਤੇ ਬੈਠੇ ਸਨ ਕਿਸਾਨ। ਇਸ ਤੋਂ ਇਲਾਵਾ ਮੈਂ ਅਯਾਲੀ ਸਾਹਿਬ ਨੂੰ ਵੀ ਦੇਖ ਰਿਹਾ ਸੀਗਾ, ਉਹ ਵੀ ਕਿਤੇ ਸੰਬੋਧਨ ਕਰ ਰਹੇ ਸੀਗੇ। ਤਾਂ ਹੌਲੀ ਹੌਲੀ ਜਿਵੇਂ ਤੁਸੀਂ ਕਿਹਾ ਕਿ ਧਰਨੇ ਦੇ ਵਿੱਚ ਕਿਸਾਨ ਪਹੁੰਚਣੇ ਸਟਾਰਟ ਹੋ ਗਏ ਆ। ਇਹਦੇ ਚ ਮਲਕ, ਪੋਨਾ, ਅਲੀਗੜ੍ਹ, ਅਗਵਾੜ, ਗੁਜਰਾਂ, ਇਹ ਜਿਹੜੇ ਜਗਰਾਉਂ ਏਰੀਏ ਦੇ ਹੈਗੇ ਨੇ ਕੁਝ ਕਿਸਾਨ, ਜਿਨ੍ਹਾਂ ਦੀ ਸ਼ਾਇਦ ਸਵਾ ਕੁ ਪੰਜ ਸੌ ਕਿੱਲੇ ਜ਼ਮੀਨ ਜਿਹੜੀ ਆ ਉਹ ਇਸ ਪ੍ਰਸਤਾਵਿਤ ਪ੍ਰੋਜੈਕਟ ਦੇ ਵਿੱਚ ਆ ਰਹੀ ਆ। ਤਾਂ ਹੁਣ ਇਹਨਾਂ ਨੇ ਇਹ ਨਿਰਣਾ ਕੀਤਾ ਹੈ ਕਿ ਬਾਈ ਦੇਖੋ, ਗੱਲ ਇਹ ਆ ਕਿ ਹਾਈਜੈਕ ਇੱਕ ਤਾਂ ਨਾ ਉਹ ਤੁਹਾਨੂੰ ਪਤਾ ਹੀ ਆ ਕਿ ਇਹ ਸ਼ਬਦ ਬੜਾ ਇਸਤੇਮਾਲ ਕੀਤਾ ਜਾਂਦਾ ਹੈ। ਕਿਸਾਨਾਂ ਨੇ ਇੱਕ ਤੇ ਇਹ ਕੰਮ ਕੀਤਾ ਹੈ ਕਿ ਜਿੰਨੇ ਵੀ ਦਲ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰਿਆਂ ਨੂੰ ਸੱਦਾ ਦਿੱਤਾ ਹੈ ਭਾਰਤੀ ਕਿਸਾਨ ਯੂਨੀਅਨ ਨੇ ਵੀ ਧਰਨੇ ਨੂੰ ਸਮਰਥਨ ਦਿੱਤਾ। ਬੇਸਿਕਲੀ ਜਥੇਬੰਦੀਆਂ ਨਹੀਂ, ਇਹ ਲੋਕਲ ਫਾਰਮਰ ਆ ਜਿਹੜੇ, ਉਹ ਧਰਨੇ ਤੇ ਆਏ ਨੇ ਸਭ ਤੋਂ ਪਹਿਲਾਂ ਇਸ ਪ੍ਰੋਜੈਕਟ ਦੇ ਖਿਲਾਫ। ਤੇ ਨਾਲ ਅੱਜ ਦੇ ਧਰਨੇ 'ਚ ਕਿਤੇ ਨਾ ਕਿਤੇ ਫਿਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹ ਹਾਈਜੈਕ ਦਾ ਡਰ ਹੁੰਦਾ ਹੈ, ਇਹਨਾਂ ਨੇ ਭਾਜਪਾ ਵਾਲੇ ਨੇਤਾਵਾਂ ਤੇ ਦੋਸ਼ ਲਾਇਆ ਵੀ ਆ ਕਿ ਨੇਤਾਵਾਂ ਨੇ ਪਿੰਡਾਂ ਤੇ ਜੀਟੀ ਰੋਡ ਤੇ ਕੁਝ ਸਰਪੰਚਾਂ ਦੀਆਂ ਤਸਵੀਰਾਂ, ਫਲੈਕਸ ਬੋਰਡ ਇਤਿਆਦਿਕ ਲਾ ਕੇ ਧਰਨੇ ਨੂੰ ਆਪਦਾ ਦੱਸਿਆ, ਜਦ ਕਿ ਸੱਚ ਨਹੀਂ।
ਜੀ
ਠੀਕ ਹੈ ਨਾ ਜੀ? ਸੋ ਉਹੀ ਚੀਜ਼ ਆ ਜਾਂਦੀ ਆ। ਹੁਣ ਦੇਖੋ, ਲੈਂਡ ਪੂਲਿੰਗ ਦਾ ਜਿਹੜਾ ਮਾਮਲਾ ਹੈ ਨਾ, ਉਹ ਗੁਰਪ੍ਰੀਤ ਜੀ ਅੱਗੇ ਗਰਮਾਏਗਾ। ਲੈਂਡ ਪੂਲਿੰਗ ਦਾ ਜਿਹੜਾ ਮੈਂ ਮਤਲਬ ਕਿ ਸਮਝਦਾ ਵਾਂ, ਜਿਹੜਾ ਚਰਚਾ ਦਾ ਵਿਸ਼ਾ ਬਣਨਾ ਵੀ ਚਾਹੀਦਾ ਹੈ, ਇਹ ਜ਼ਰੂਰੀ ਵੀ ਹੋ ਜਾਂਦਾ। ਉਹਦੇ ਵਿੱਚ ਦੋਏ ਪੱਖ ਨੇ।
ਜੀ
ਇੱਕ ਤੇ ਹੁੰਦਾ ਕਿ ਤੁਹਾਡਾ ਬਈ ਜਿਹੜਾ ਸਮਰਥਨ ਦੇ ਵਿੱਚ ਹੁੰਦਾ ਲੈਂਡ, ਉਹ ਪੱਖ ਕੀ ਕਹਿੰਦਾ, ਉਹ ਪੱਖ ਤੁਸੀਂ ਸੁਣ ਹੀ ਲਿਆ ਕਿ ਸਰਕਾਰ ਕਹਿੰਦੀ ਹੈ ਵੀ ਹੁਣ ਜਿੱਦਾਂ ਇੱਕ ਮੈਂ ਲੌਜੀਕਲੀ ਦੱਸਾਂ, ਮੰਨ ਲਓ ਕਿ ਇੱਕ ਏਕੜ ਹੈ, ਉਹਦੀ ਉਦਾਂ ਕੀਮਤ ਜਿਹੜੀ ਆ ਉਹ ਲਾ ਲਓ ਕੋਈ ਬਾਜ਼ਾਰੂ ਰੇਟ ਹੈ ਜਿਹੜਾ ਚੱਲਦਾ ਮਾਰਕੀਟ ਦਾ, ਕੋਈ ਚਾਲੀ ਲੱਖ ਪੰਜਾਹ ਲੱਖ, ਤਾਂ ਇਹਨਾਂ ਦਾ ਦਾਅਵਾ ਕਿ ਉਹ ਜ਼ਮੀਨ ਮੁੱਲ ਪੈ ਕੇ ਜਦੋਂ ਚਲੇ ਜਾਏਗੀ, ਡਿਵੈਲਪ ਹੋ ਜਾਏਗੀ, ਤੁਹਾਨੂੰ ਜਿਹੜੀ ਉਹਦੇ ਚੋਂ ਪ੍ਰਾਪਰਟੀ ਮਿਲੇਗੀ ਉਹ ਚਾਰ ਕਰੋੜ ਸਾਢੇ ਚਾਰ ਕਰੋੜ ਉਹਦਾ ਮੁੱਲ ਪੈ ਜਾਏਗਾ।
ਜੀ
ਠੀਕ ਹੈ ਨਾ ਜੀ?
ਜੀ
ਇਸ ਤਰ੍ਹਾਂ ਮਤਲਬ ਕਿ ਜਿੱਦਾਂ ਲਾ ਲਓ ਕਿ ਬਾਈ ਗੱਲ ਇਹ ਆ ਕਿ ਇੱਕ ਕਿੱਲੇ ਦੇ ਹਿਸਾਬ ਨਾਲ ਉਹ ਦੱਸਦੀ ਹੈ ਨਾ ਤੁਹਾਨੂੰ ਕਿ ਇੱਕ ਐਸਸੀਓ ਦੇ ਦਿਆਂਗੇ, ਇੱਕ ਰਹਾਇਸ਼ੀ ਪਲਾਟ ਦੇ ਦਿਆਂਗੇ ਦੋ ਸੌ ਵਰਗ ਗਜ ਦਾ, ਮਤਲਬ ਕਿ ਇੱਦਾਂ ਉਹ ਕੁਛ ਐਸਸੀਓ ਹੋਏਗਾ ਤੇ ਕੁਛ ਘਰ ਇਤਿਆਦਿਕ ਰਿਹਾਇਸ਼ੀ ਪਲਾਟ।
ਜੀ
ਪਰ ਦੂਸਰੇ ਪਾਸੇ ਵਿਰੋਧ ਦੇ ਵਿੱਚ ਜਿਹੜਾ ਤਰਕ ਆ, ਉਹ ਗੱਲ ਇਹ ਆ ਕਿ ਉਹ ਕਹਿੰਦੇ ਕਿ ਹੁਣ ਜਿਵੇਂ ਦੇਖੋ ਕਿ ਤਿੰਨ ਕਨਾਲ ਤੱਕ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੋਈ ਵੀ ਉਹਦੇ ਚ ਕਮਰਸ਼ੀਅਲ ਸਥਾਨ ਨਹੀਂ ਦਿੱਤਾ ਜਾਂਦਾ।
ਜੀ
ਮਤਲਬ ਕਿ ਇੱਕ ਏਕੜ ਵਾਲੇ ਕਿਸਾਨ ਨੂੰ ਤੇ ਤੁਸੀਂ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਦੇ ਦਿੱਤਾ, ਜਾਂ ਵੀ ਮਤਲਬ ਕਿ ਉਹ ਫਿਰ ਦੇਤਾ ਦੋ ਸੌ ਗਜ ਦਾ ਐਸਸੀਓ ਦੇਤਾ।
ਜੀ
ਪਰ ਜੇ ਮੰਨ ਲਓ ਕਿਸੇ ਕੋਲ ਤਿੰਨ ਤਿੰਨ ਕਨਾਲਾਂ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਨਾ ਛੋਟੀ ਜੋਤ ਵੀ ਹੈਗੀ, ਤਿੰਨ ਕਨਾਲਾਂ ਹੈ, ਤਾਂ ਬਈ ਉਹ ਉਹਦੇ ਲਈ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਜੀ
ਸੋ ਇਹ ਇੱਕ ਇਹਦੇ ਵਿਰੋਧ ਦੇ ਵਿੱਚ ਵੀ ਤਰਕ ਹੈ। ਤੇ ਦੂਜਾ ਕਿ ਪੁਰਾਣੀ ਵਿਵਸਥਾ ਤੋੜ ਕੇ ਪੰਜ ਪੰਜ ਸੌ ਗਜ ਦੇ ਜਿਹੜੇ ਪਲਾਟ ਦੇਣ ਦੇ ਜਾਂ ਉਦਯੋਗਿਕ ਮਤਲਬ ਕਿ ਦਿੱਤਾ ਗਿਆ ਸੀਗਾ, ਤਾਂ ਉਹ ਨਾ ਦੇਣਾ ਕਿਤੇ ਨਾ ਕਿਤੇ ਅਨਿਆਂ ਹੈ। ਸੋ ਇਹ ਵਿਰੋਧ ਦੇ ਵਿੱਚ ਤਰਕ ਜਿਹੜੇ ਆ ਨਾ ਉਹ ਆਉਂਦੇ ਆ ਕਿ ਲੈਂਡ ਪੂਲਿੰਗ ਦੇ ਵਿੱਚ ਸਭ ਤੋਂ ਵੱਡਾ ਵਿਰੋਧੀ ਇੱਕ ਤਰਕ ਇਹ ਵੀ ਆ ਕਿ ਇਹ ਕੰਸੈਂਟ ਨਹੀਂ ਲਿਆ ਜਾਂਦਾ, ਮਤਲਬ ਕਿਸੇ ਦੀ ਸਹਿਮਤੀ ਨਹੀਂ ਲਈ ਜਾਂਦੀ।
ਜੀ
ਜਿਵੇਂ ਆਪਾਂ ਲੈਂਡ ਐਕੁਜੀਸ਼ਨ ਐਕਟ ਦੇਖੋਗੇ ਤੁਸੀਂ, ਉਹਨੂੰ ਪੜ੍ਹਨਾ ਕਿਤੇ ਤੁਸੀਂ, ਤਾਂ ਉਹਦੇ ਵਿੱਚ ਇਹ ਹੈ ਕਿ ਅੱਸੀ ਪਰਸੈਂਟ ਕਿਸਾਨਾਂ ਦਾ ਕੰਸੈਂਟ ਹੋਣਾ ਜ਼ਰੂਰੀ ਆ ਕਿਸੇ ਪ੍ਰੋਜੈਕਟ ਵਾਸਤੇ, ਪਰ ਇੱਥੇ ਨਹੀਂ।
ਜੀ
ਸੋ ਇਹ ਦੇਖਦੇ ਆ, ਮੇਰੇ ਖਿਆਲ ਦੇ ਨਾਲ ਮਾਮਲਾ ਅੱਗੇ ਵਧੇਗਾ ਗੁਰਪ੍ਰੀਤ ਜੀ।
ਜੀ। ਸੋ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉਧਰ ਨਵੇਂ-ਨਵੇਂ ਵਿਧਾਇਕ ਬਣੇ, ਕਹਿੰਦੇ ਅਰੋੜਾ ਸਾਹਿਬ ਦੇ ਪੀਏ ਦਾ ਰੌਲਾ ਪੈ ਵੀ ਗਿਆ।
ਦੇਖੋ, ਰੌਲਾ ਜਿਹੜਾ ਹੈ ਗੁਰਪ੍ਰੀਤ ਜੀ, ਉਹ ਇਸ ਕਰਕੇ ਪੈ ਗਿਆ ਵਾ ਕਿਉਂਕਿ ਕੁਝ ਕਰਮਚਾਰੀ ਜਿਹੜੇ ਆ ਉਹ ਹੀ ਵਿਰੋਧ ਦੇ ਵਿੱਚ ਨਿੱਤਰੇ ਆ। ਦਰਅਸਲ ਕੀ ਆ ਕਿ Punjab Secretariat Personnel Staff Association, ਉਹਨਾਂ ਨੇ ਇੱਕ ਇਤਰਾਜ਼ ਜਤਾਇਆ।
ਜੀ
ਉਹ ਕਹਿੰਦੇ ਕਿ ਦੇਖੋ, ਸੈਕਟਰੀਏਟ ਬਣਨ ਤੋਂ ਲੈ ਕੇ ਹੁਣ ਤੱਕ ਇਸ ਤਰ੍ਹਾਂ ਦਾ ਜਿਹੜਾ ਪੀਏ ਦਾ ਪ੍ਰਬੰਧ ਹੁੰਦਾ ਹੈ, ਉਹ ਆਮ ਰਾਜ ਪ੍ਰਬੰਧ ਵੱਲੋਂ ਕੀਤਾ ਜਾਂਦਾ, ਪ੍ਰਵਾਨਿਤ ਅਸਾਮੀਆਂ ਵਿਰੁੱਧ ਮਤਲਬ ਕਿ ਤਾਇਨਾਤੀਆਂ ਕੀਤੀਆਂ ਜਾਂਦੀਆਂ।
ਜੀ
ਸੈਕਟਰੀਏਟ ਦੇ ਇਤਿਹਾਸ 'ਚ ਹੀ ਉਹ ਕਹਿੰਦੇ ਕਿ ਪਹਿਲੀ ਵਾਰੀ ਹੋਇਆ ਕਿ ਚੀਫ ਸੈਕਟਰੀ ਪੰਜਾਬ ਨੂੰ ਅੱਖੋਂ ਪਰੋਖੇ ਕਰਕੇ ਵਧੀਕ ਮੁੱਖ ਸਕੱਤਰ ਮਾਲ ਮਹਿਕਮਾ ਉਹਨਾਂ ਵੱਲੋਂ ਵਿਭਾਗ ਦਾ ਕਰਮਚਾਰੀ ਉਸੇ ਵਿਭਾਗ ਦੇ ਮੰਤਰੀ ਨਾਲ ਲਾਇਆ ਗਿਆ ਹੋਵੇ ਜਿਸ ਨਾਲ ਉਸ ਮਹਿਕਮੇ ਦਾ ਕੋਈ ਤਾਲੁਕਾਤ ਹੀ ਨਹੀਂ ਹੈ।
ਜੀ।
ਹਾਲਾਂਕਿ ਰੂਲਾਂ ਦੇ ਮੁਤਾਬਕ ਇੱਕ ਮੰਤਰੀ ਨਾਲ ਇੱਕ ਨਿੱਜੀ ਸੈਕਟਰੀ, ਇੱਕ ਸਹਾਇਕ, ਇੱਕ ਸਟੈਨੋ, ਦੋ ਕਲਰਕ, ਦੋ ਸੇਵਾਦਾਰ, ਇਹ ਅਸਾਮੀਆਂ ਮਨਜ਼ੂਰ ਸ਼ੁਦਾ ਹਨ ਜਿਨ੍ਹਾਂ ਵਿਰੁੱਧ ਤਾਇਨਾਤੀਆਂ ਆਮ ਰਾਜ ਪ੍ਰਬੰਧ ਮਹਿਕਮੇ ਵੱਲੋਂ ਹੀ ਮੁੱਖ ਸਕੱਤਰ ਪੰਜਾਬ ਦੀ ਪ੍ਰਵਾਨਗੀ ਨਾਲ ਕੀਤੀਆਂ ਜਾਂਦੀਆਂ।
ਜੀ,
ਤੇ ਇਸ ਤੋਂ ਇਲਾਵਾ ਜੇ ਕੋਈ ਮੰਤਰੀ ਚਾਹੇ ਤੇ ਤੁਹਾਨੂੰ ਪਤਾ ਕਿਸੇ ਮਹਿਕਮੇ ਦਾ ਕਿਸੇ ਕਰਮਚਾਰੀ ਨੂੰ ਉਹ ਓ ਐਸ ਡੀ ਵੀ ਲਾ ਲੈਂਦਾ ਹੈ ਨਾ, ਆਫੀਸਰ ਔਨ ਸਪੈਸ਼ਲ ਡਿਊਟੀ, ਤੁਹਾਨੂੰ ਪਤਾ ਹੀ ਹੈ।
ਜੀ ਜੀ
ਤਾਂ ਮਤਲਬ ਇਹ ਆ ਕਿ ਬਾਹਰੀ ਮਹਿਕਮੇ ਵੱਲੋਂ ਕੋਈ ਸਿੱਧੀ ਤਾਇਨਾਤੀ ਨਹੀਂ ਕੀਤੀ ਜਾ ਸਕਦੀ, ਇੱਥੇ ਸਿੱਧੀ ਤਾਇਨਾਤੀ ਕਰ ਦਿੱਤੀ ਗਈ। ਤਾਂ ਇਹਦਾ ਕਿਤੇ ਨਾ ਕਿਤੇ ਬੁਰਾ ਮਨਾ ਰਹੇ ਨੇ ਰਾਜ ਪ੍ਰਬੰਧ ਵਾਲੇ ਕਿ ਬਾਈ ਸਾਨੂੰ ਸਾਨੂੰ ਤੇ ਦੁੱਖ ਇਸ ਗੱਲ ਦਾ ਹੈ ਕਿ ਜਿਹੜੀ ਰਵਾਇਤ ਚੱਲੀ ਆ ਰਹੀ ਸੀਗੀ ਔਰ ਚੀਫ ਸੈਕਟਰੀ ਨੂੰ ਬਾਈਪਾਸ ਕਰ ਦਿੱਤਾ ਗਿਆ। ਔਰ ਚੀਫ ਸੈਕਟਰੀ ਤੇ ਤੁਹਾਨੂੰ ਪਤਾ ਹੀ ਆ, ਇਹ ਤੇ ਜਿਹੜੇ ਹੈਗੇ ਨੇ ਕੇਜਰੀਵਾਲ ਸਾਹਿਬ, ਉਹਨਾਂ ਦੀ ਟੀਮ ਵੱਲੋਂ ਇਹਨਾਂ ਨੂੰ ਲਾਇਆ ਗਿਆ, ਪਹਿਲੇ ਬਦਲ ਦਿੱਤੇ ਗਏ ਸਨ ਅਨੁਰਾਗ ਜੀ।
ਜੀ
ਸੋ ਇਸ ਵਾਸਤੇ ਇਹ ਕਾਫੀ ਕੁਝ ਆ ਜਿਹੜਾ ਗੁਰਪ੍ਰੀਤ ਜੀ ਧਿਆਨ ਮੰਗਦਾ, ਤਵੱਜੋ ਮੰਗਦਾ ਕਿ ਦੇਖੋ ਕਿੰਨਾ ਕੁਝ ਨਵਾਂ ਹੋ ਰਿਹਾ, ਕਿੰਨਾ ਕੁਝ ਆਪਾਂ ਇਸ ਤਰ੍ਹਾਂ ਦੇਖ ਰਹੇ ਹਾਂ ਕਿ ਜਿਹੜਾ ਇਤਿਹਾਸ 'ਚ ਕਦੇ ਨਹੀਂ ਹੋਇਆ ਉਹ ਇਸ ਰਾਜ ਦੇ ਵਿੱਚ ਹੋ ਰਿਹਾ।
ਜੀ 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 ਜੀ। ਸੋ ਅਗਲੀ ਖਬਰ ਦੇ ਵੱਲ ਜੇਕਰ ਆਪਾਂ ਵਧੀਏ ਤਾਂ ਅਗਲੀ ਖਬਰ ਹੈ ਕਿ ਖੈਹਰਾ ਨੇ ਗਵਰਨਰ ਨੂੰ ਖੱਤ ਲਿਖਿਆ ਜੀ ਕਹਿੰਦੇ।
ਹਾਂਜੀ, ਦੇਖੋ, ਸੁਖਪਾਲ ਖਹਿਰਾ ਹੋਰਾਂ ਨੇ ਜਿਹੜਾ ਖੱਤ ਲਿਖਿਆ ਹੈ, ਖੱਤ ਲਿਖਿਆ ਹੈ Baba Farid University of Health Science ਦੇ ਵਾਈਸ ਚਾਂਸਲਰ ਦੇ ਖਿਲਾਫ।
ਜੀ।
ਅੱਛਾ, ਇਹਦੇ 'ਚ ਮੈਂ ਤੁਹਾਨੂੰ ਥੋੜਾ ਜਿਹਾ ਲੈ ਜਾਣਾ ਇਹਦੇ ਪਿਛੋਕੜ ਦੇ ਵਿੱਚ। ਤੁਹਾਨੂੰ ਯਾਦ ਹੋਏਗਾ ਕਿ ਫਰੀਦਕੋਟ ਦੇ ਵਿੱਚ ਇੱਕ ਹੋਟਲ ਦੀ ਉਸਾਰੀ ਢਾਉਣ ਨੂੰ ਲੈ ਕੇ ਸੱਚਰ ਸਾਹਿਬ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਸਨ, ਜਿਨ੍ਹਾਂ ਤੇ ਦੋਸ਼ ਲੱਗਾ ਕਿ ਉਹਨਾਂ ਨੇ ਇਨਕਰੋਚਮੈਂਟ ਕੀਤਾ ਹੋਇਆ, ਜਦ ਕਿ ਉਹ ਕਹਿ ਰਹੇ ਸਨ, ਤੁਹਾਨੂੰ ਯਾਦ ਹੋਣਾ ਸੱਚਰ ਸਾਹਿਬ ਆਮ ਆਦਮੀ ਪਾਰਟੀ ਵਾਲੇ, ਉਹ ਕਹਿ ਰਹੇ ਸਨ ਕਿ ਜਨਾਬ ਮੈਂ ਦਰਅਸਲ ਇਹ ਜੋ ਬੇਨਿਯਮੀਆਂ ਹਨ ਇੱਥੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜੋ ਗੜਬੜ ਚੱਲ ਰਿਹਾ, ਮੈਂ ਉਹਨਾਂ ਦੀ ਸ਼ਿਕਾਇਤ ਕੀਤੀ, ਉਹ ਸਜ਼ਾ ਮਿਲ ਰਹੀ ਹੈ।
ਜੀ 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 ਜੀ।
ਤੇ ਉਹ ਰਾਜਾ ਵੜਿੰਗ ਦੇ ਨਜ਼ਦੀਕੀ ਰਿਸ਼ਤੇਦਾਰ ਨੇ,
ਜੀ।
ਠੀਕ ਹੈ। ਹਾਲਾਂਕਿ ਉਹਨਾਂ ਨੇ ਫਿਰ ਕਾਂਗਰਸ ਛੱਡ ਕੇ ਇਹ ਪਾਰਟੀ ਜੁਆਇਨ ਕਰ ਲਈ ਸੀ। ਤਾਂ ਮਤਲਬ ਕਿ ਉੱਥੇ ਦੋ ਧੜੇ ਆਮ ਆਦਮੀ ਪਾਰਟੀ ਦੇ, ਤਾਂ ਉਹ ਦੂਜੇ ਧੜੇ ਤੇ ਇਨਡਾਇਰੈਕਟਲੀ ਡਾਇਰੈਕਟਲੀ ਕਹਿ ਲਓ ਕਿ ਦੋਸ਼ ਲਾ ਰਹੇ ਸਨ।
ਜੀ
ਅੱਛਾ, ਉਹ ਮਾਮਲਾ ਕੀ ਸੀ? ਉਹ ਮਾਮਲਾ ਇਹ ਸੀ ਕਿ ਵੀਸੀ ਚੱਲਿਆ ਸੀ ਇੰਗਲੈਂਡ ਕੁਝ ਦਿਨ ਪਹਿਲਾਂ,
ਜੀ ਜੀ ਜੀ।
ਤਾਂ ਵੀਸੀ ਨੂੰ ਸੱਚਰ ਹੋਰਾਂ ਨੇ ਦੱਸਦੇ ਆ ਕਿ ਐਲਓਸੀ ਜਾਰੀ ਕਰਵਾ ਕੇ ਰੁਕਵਾ ਲਿਆ ਸੀ ਕਿਉਂਕਿ ਸ਼ਿਕਾਇਤ ਕਰਤਾ ਸਨ।
ਜੀ ਜੀ।
ਫਿਰ ਉਸ ਤੋਂ ਬਾਅਦ ਵੀਸੀ ਸਾਹਿਬ ਨੂੰ ਮੇਰੇ ਖਿਆਲ ਦੇ ਨਾਲ ਵਿਜੀਲੈਂਸ ਦਾ ਸਾਹਮਣਾ ਵੀ ਕਰਨਾ ਪਿਆ। ਪਤਾ ਨਹੀਂ ਉਹ ਜਾਂਚ 'ਚ ਸ਼ਾਮਲ ਹੋਏ ਆ ਕਿ ਨਹੀਂ, ਪਰ ਵਿਜੀਲੈਂਸ ਜਾਂਚ ਉਹਨਾਂ ਤੇ ਜ਼ਰੂਰ ਖੁੱਲੀ ਸੀ। ਤਾਂ ਹੁਣ ਇਹ ਥੋੜਾ ਜਿਹਾ ਮੈਂ ਤੁਹਾਨੂੰ ਮੁੱਦਾ ਸਮਝਾ ਦਿੱਤਾ ਹੈ ਕਿਉਂਕਿ ਖਬਰ ਦੇ ਵਿੱਚ ਐਸਾ ਕੁਝ ਨਹੀਂ ਹੋਏਗਾ। ਤਾਂ ਇਹਨਾਂ ਨੇ ਇੱਕ ਜਿਹੜਾ ਖੱਤ ਲਿਖਿਆ ਹੈ, ਇਹਨਾਂ ਨੇ ਲਿਖਿਆ ਹੈ ਕਿ ਇਹਦੇ ਵਿੱਚ ਇਹ ਆ ਕਿ ਆਪਣੇ ਨੇੜਲਿਆਂ ਦੀਆਂ ਇਹਨਾਂ ਨੇ ਕਥਿਤ ਨਿਯੁਕਤੀਆਂ ਅਤੇ ਨਿਯਮਾਂ ਦੀ ਪਾਲਣਾ ਕੀਤੇ ਬਗੈਰ ਟੈਂਡਰ ਤੱਕ ਜਾਰੀ ਕੀਤੇ ਆ। ਦੇਖੋ, ਇਹ ਚਰਚਾਵਾਂ ਸੁਣੀਆਂ ਨੇ।
ਜੀ
ਤਾਂ ਗੱਲ ਇਹ ਆ ਕਿ ਖਹਿਰਾ ਨੇ ਰਾਜਪਾਲ ਨੂੰ ਇਹ ਵੀ ਕਿਹਾ ਕਿ ਦੇਖੋ, ਵਾਈਸ ਚਾਂਸਲਰ ਵੱਲੋਂ ਆਪਣੇ ਪੁੱਤਰ ਨੂੰ ਤੇ ਨੂੰਹ ਨੂੰ, ਜੋ ਬੈਲਜੀਅਮ ਦੇ ਵਸਨੀਕ ਹਨ, ਉਹਨਾਂ ਨੂੰ ਯੂਨੀਵਰਸਿਟੀ ਵਿੱਚ ਨਿਯੁਕਤ ਕਰ ਦਿੱਤਾ ਗਿਆ ਤੇ ਯੂਨੀਵਰਸਿਟੀ ਵੱਲੋਂ ਕਰੋੜਾਂ ਦੀ ਲਾਗਤ ਵਾਲੇ ਜਿਹੜੇ ਨਿਰਮਾਣ ਤੇ ਖਰੀਦ ਦੇ ਪ੍ਰੋਜੈਕਟ ਬਗੈਰ ਈ ਟੈਂਡਰਿੰਗ ਤੇ ਜਨਤਕ ਨੋਟਿਸ ਸ਼ੁਰੂ ਕਰਨ ਦੇ ਅਮਲ ਦੀ ਜਿਹੜੀ ਹੈ ਨਾ ਉਹ ਵੀ ਜਾਂਚ ਕੀਤੀ ਜਾਣੀ ਚਾਹੀਦੀ।
ਜੀ ਜੀ
ਦੇਖੋ, ਇਹ ਮਾਮਲਾ ਗੰਭੀਰ ਆ ਗੁਰਪ੍ਰੀਤ ਜੀ, ਇਹ ਮਾਮਲਾ ਅਤੀ ਗੰਭੀਰ ਆ।
ਜੀ ਜੀ
ਇਹਦੇ ਵਿੱਚ ਸਰਕਾਰ ਨੂੰ ਜਲਦੀ ਤੋਂ ਜਲਦੀ ਜਾਂਚ ਕਰਵਾਉਣੀ ਚਾਹੀਦੀ ਹੈ, ਮੇਰਾ ਇਹ ਮੰਨਣਾ ਹੈ। ਇਹ ਇਹ ਬਹੁਤ ਮਸਲਾ ਜਿਹੜਾ ਹੈ ਨਾ ਇਹ ਗੰਭੀਰ ਹੈ, ਗੰਭੀਰਤਾ ਉਚੇਰੀ ਸਿੱਖਿਆ ਨਾਲ ਜੁੜਿਆ, ਇੱਕ ਬਹੁਤ ਪਾਇਦਾਰ ਵਿਦਿਅਕ ਸੰਸਥਾਨ ਦੇ ਨਾਲ ਜੁੜਿਆ।
ਹੂੰ
ਸੋ ਇਹਦੇ ਤੇ ਸਰਕਾਰ ਨੂੰ ਐਕਸ਼ਨ ਤੁਰੰਤ ਲੈਣਾ ਚਾਹੀਦਾ ਹੈ
ਜੀ। ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਤੇ ਜਿਨ੍ਹਾਂ ਨੇ ਪਾਇਆ ਚਾਨਣਾ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ, ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV U S A ਦੇ ਨਾਲ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।